Great Punjab TV ਨਾਲ ਜੁੜੇ ਹੋ, ਮੈਂ ਹਾਂ ਅਭਿਸ਼ੇਕ ਜਲੋਟਾ। ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਕੋਰਟ ਕੰਪਲੈਕਸ ਤੋਂ ਸਾਹਮਣੇ ਆ ਰਹੀ ਹੈ। ਜਿਹੜੀ ਹਾਈ ਸਿਕਿਉਰਿਟੀ ਦੇ ਵਿੱਚ ਕੋਰਟ ਕੰਪਲੈਕਸ ਰਹਿੰਦੀ ਹੈ, ਉਸ ਦੇ ਵਿੱਚ ਇੱਕ ਕੈਦੀ ਫਰਾਰ ਹੋ ਗਿਆ। ਦੱਸ ਦਈਏ ਕਿ ਪੁਲਿਸ ਨੂੰ ਚਕਮਾ ਦੇ ਕੇ ਇਹ ਕੈਦੀ ਫਰਾਰ ਹੋ ਗਿਆ। ਪੋਕਸੋ ਐਕਟ ਦੇ ਵਿੱਚ ਇਹ ਥਾਣਾ ਦਰੇਸੀ ਦੇ ਵਿੱਚ ਜਿਹੜਾ ਸਜ਼ਾ ਕੱਟ, ਜਿਹੜਾ ਕਹਿ ਦਈਏ ਕਿ ਇਸ ਨੂੰ ਜੇਲ੍ਹ ਦੇ ਵਿੱਚ ਬੰਦ ਸੀਗਾ ਤੇ ਹੁਣ ਇਸ ਨੂੰ ਜਿਹੜੀ ਹੈ ਇੱਥੇ ਪੇਸ਼ੀ ਭੁਗਤਣ ਲਈ ਲਿਆਂਦਾ ਗਿਆ ਸੀ। ਤੇ ਜਦੋਂ ਇਹਦੀ ਪੇਸ਼ੀ ਹੋਈ ਹੈ ਤੇ ਉਸ ਤੋਂ ਬਾਅਦ ਜਦੋਂ ਇਹਨੂੰ ਬਖਸ਼ੀ ਖਾਨੇ ਵੱਲ ਲਿਜਾਇਆ ਜਾ ਰਿਹਾ ਸੀ, ਕਿਹਾ ਜਾ ਰਿਹਾ, ਉਸ ਵੇਲੇ ਇਹ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਗਿਆ। ਤਸਵੀਰਾਂ ਦੇਖ ਸਕਦੇ ਹੋ, ਹਾਈ ਸਿਕਿਉਰਿਟੀ ਜੇਲ੍ਹ ਹੈ ਜਿੱਥੇ ਕਿਸੇ ਨੂੰ ਵੀ ਆਉਣ ਜਾਣ ਦੀ, ਖਾਸ ਕਰ ਜੇ ਕੋਈ ਆਂਦਾ ਹੈ ਤਾਂ ਉਸ ਦੀ ਪੂਰੀ ਤਲਾਸ਼ੀ ਲੈ ਕੇ ਭੇਜਿਆ ਜਾਂਦਾ ਹੈ। ਪਰ ਇਸ ਜਗ੍ਹਾ ਤੋਂ ਕੈਦੀ ਭੱਜ ਗਿਆ ਹੈ, ਜਿਸ ਦਾ ਨਾਮ ਬਲਵਿੰਦਰ ਸਿੰਘ ਦੱਸਿਆ ਜਾ ਰਿਹਾ ਹੈ, ਜੋ ਤਰਨ ਤਾਰਨ ਦਾ ਰਹਿਣ ਵਾਲਾ ਹੈ ਤੇ ਪੋਕਸੋ ਐਕਟ ਦੇ ਵਿੱਚ ਜੇਲ੍ਹ ਦੇ ਵਿੱਚ ਸੀਗਾ ਤੇ ਇਹਦਾ ਟਰਾਇਲ ਚੱਲਦਾ ਪਿਆ ਸੀ ਕੇਸ ਦਾ, ਤੇ ਹੁਣ ਇਹ ਜਿਹੜਾ ਫਰਾਰ ਹੋ ਗਿਆ। ਜਿਹੜੇ ਇੱਥੇ ਪੁਲਿਸ ਅਧਿਕਾਰੀ ਮੌਜੂਦ ਸੀ, ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਕੀ ਕੁਛ ਉਹਨਾਂ ਨੇ ਕਿਹਾ, ਤੁਸੀਂ ਵੀ ਸੁਣ ਲਵੋ।
ਕੈਦੀ ਫਰਾਰ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਹੁਣ ਇਹ ਦੇਖੋ ਜੀ ਕੀ ਕਹਿਣਾ, ਉੱਧਰ ਲੈ ਕੇ ਗਿਆ ਸੀਗਾ ਮੁੰਡਾ ਬਲਵਿੰਦਰ ਪੇਸ਼ੀ ਤੇ।
ਤੇ ਕੀ ਨਾਮ ਸੀ ਇਹਨਾਂ ਦਾ?
ਬਲਵਿੰਦਰ ਸਿੰਘ।
ਤੇ ਕਿੰਨੀ ਕੁ ਉਮਰ ਸੀ ਇਹਦੀ?
ਇਹ 37 ਸਾਲਾਂ ਦਾ ਹੈ।
ਤੇ ਕਿਆ
ਕਹਿੰਦੇ ਪੋਕਸੋ ਐਕਟ 'ਚ ਬੰਦ ਸੀ ਅੰਦਰ।
ਮੈਂ ਤਾਂ ਪਹਿਲੀ ਵਾਰੀ ਲੈ ਕੇ ਆਇਆ ਸੀ, ਉਹ ਤਾਂ ਨਵਾਂ ਸ਼ਹਿਰ ਦੇ ਵਿੱਚ ਵੀ ਸੀ ਦਾ ਪੋਸਕੋ ਦਾ।
ਤੇ ਕਿੰਨੇ ਵਜੇ ਦੀ ਵਾਰਦਾਤ ਹੈਗੀ ਜੀ?
ਇਹ 1:15 ਵਜੇ ਦੀ ਹੈ।
ਅੱਛਾ, ਤੇ ਕਹਿੰਦੇ ਵੀ ਹੈਂਡੀਕੈਪ ਵੀ ਸੀਗਾ ਇਹ।
ਪਤਾ ਨਹੀਂ ਹੁਣ ਬੰਨ੍ਹ ਕੇ ਆਇਆ ਤਾਂ ਅਸੀਂ ਤਾਂ ਪੇਸ਼ੀ ਕਰਾਉਣਾ ਸੀਗਾ ਨਾ।
ਤੁਹਾਨੂੰ
ਮੁੰਡੇ ਨੇ ਫੋਨ ਕੀਤਾ ਸੀਗਾ ਜੀ। ਹਾਂਜੀ।
ਕਿੱਦਾਂ ਭਾਲ ਕੀਤੀ ਜਾਏਗੀ?
ਦੇਖੋ ਹੁਣ ਟੀਮਾਂ ਲੱਗੀਆਂ, ਅਫਸਰਾਂ ਦੇ ਨੋਟਿਸ ਵਿੱਚ ਆ।
ਸੀਨੀਅਰ ਅਫਸਰਾਂ ਦੀ ਨੌਲੇਜ?
ਨਾ ਜੀ, ਨੌਲੇਜ ਆ।
ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਿਹੜਾ ਦੋਸ਼ੀ ਆ ਉਸ ਦੀ ਭਾਲ ਵੀ ਕੀਤੀ ਜਾ ਰਹੀ ਹੈ ਤੇ ਸੀਨੀਅਰ ਅਫਸਰਾਂ ਨੂੰ ਇਸ ਦੀ ਜਾਣਕਾਰੀ ਦੇ ਦਿੱਤੀ ਹੈ ਤੇ ਉਹਨਾਂ ਨੇ ਪੁਸ਼ਟੀ ਕੀਤੀ ਹੈ ਕਿ ਕੈਦੀ ਇਸ ਜਗ੍ਹਾ ਤੋਂ ਫਰਾਰ ਹੋ ਗਿਆ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, Ludhiana.